ਮਿਸਲ ਸਤਲੁਜ ਤੋਂ ਸਰਦਾਰ ਅਜੇ ਪਾਲ ਸਿੰਘ ਬਰਾੜ ਜੁੜ ਚੁੱਕੇ। ਬਰਾੜ ਸਾਹਿਬ, ਗੁਰਫਤਿਹ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਚੀ ਹੱਥ ਦੇ ਵਿੱਚ ਆ, ਲੱਗਦਾ ਤੁਸੀਂ ਡੈਲੀਗੇਟ ਇਜਲਾਸ ਦਾ ਹਿੱਸਾ ਬਣੋ।
ਹੈ ਜੀ?
ਡੈਲੀਗੇਟ ਇਜਲਾਸ ਦਾ ਹਿੱਸਾ ਬਣੋ।
ਹਾਂਜੀ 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 ਸਟੇਟ ਡੈਲੀਗੇਟ ਹੈ।
ਕੀ ਲੱਗਦਾ, ਕੀ ਲੈ ਕੇ ਆ ਰਹੇ ਹੋ, ਕੀ ਖਾਸ ਪੰਜਾਬ ਨੂੰ ਦੇਣ ਜਾ ਰਹੇ ਹੋ?
ਵੇਖੋ ਜੀ, ਪਹਿਲੀ ਗੱਲ ਤਾਂ ਇਹ ਆ ਕਿ ਹੁਣ ਤੱਕ ਜੋ ਨਿਗਾਰ ਆਇਆ ਸੀ, ਉਹਦੀ ਇੱਕ ਪੁਨਰ ਸੁਰਜੀਤੀ ਹੋ ਜੂਗੀ ਅਕਾਲੀ ਦਲ ਦੀ, ਹਨਾ? ਨਵੇਂ ਰੂਪ 'ਚ ਇੱਕ ਵਾਰੀ ਫੇਰ ਉੱਭਰੂਗਾ ਅਕਾਲੀ ਦਲ, ਜਿਹੜਾ ਕਿ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਜਮਾਂ ਹੀ ਹਾਸ਼ੀਏ ਤੇ ਆ ਗਿਆ ਸੀਗਾ ਹੈ, ਉਹ ਹਾਸ਼ੀਏ ਤੋਂ ਆ ਕੇ ਦੁਬਾਰਾ ਪੰਥ ਦੀ ਰਾਜਨੀਤੀ ਨੂੰ ਸੰਭਾਲੂਗਾ ਤੇ ਆਪਾਂ ਆਸ ਰੱਖਦੇ ਹਾਂ ਕਿ ਅੱਜ ਦਾ ਦਿਨ ਬਹੁਤ ਮਤਲਬ ਇੱਕ ਇਤਿਹਾਸਕ ਦਿਨ ਹੋਊਗਾ, ਅਹਿਮ ਹੋਊਗਾ ਜੀ।
ਆ ਬੜਾ ਵੱਡਾ ਸਥਾਨ ਆ, ਅਕਾਲੀ ਫੂਲਾ ਸਿੰਘ ਦੀਆਂ ਉਦਾਹਰਣਾਂ ਦਿੱਤੀਆਂ ਜਾਂਦੀਆਂ ਕਿ ਸਾਡਾ ਸਿੰਘ ਸਾਹਿਬ ਹੋਵੇ ਤੇ ਅਕਾਲੀ ਫੂਲਾ ਸਿੰਘ ਵਰਗਾ ਹੋਵੇ। ਦੋ ਤਰੀਕ ਦੇ ਇਤਿਹਾਸਕ ਫੈਸਲੇ, ਉਹ ਝਲਕਦੀਆਂ ਗੱਲਾਂ ਵੀ ਹੋਈਆਂ, ਪਰ ਉਹ ਦੋ ਤਰੀਕ ਦੇ ਇਤਿਹਾਸਕ ਫੈਸਲਾ ਬਾਅਦ ਤਿੰਨ ਸਿੰਘ ਸਾਹਿਬਾਂ ਦਾ ਘਰ ਨੂੰ ਤੋਰ ਦੇਣਾ ਤੇ ਦਮਦਮਾ ਸਾਹਿਬ ਦੀ ਸਟੇਜ ਦੇ ਉੱਤੋਂ ਸੁਖਬੀਰ ਸਿੰਘ ਬਾਦਲ ਨੇ ਅਨਾਉਂਸ ਕੀਤਾ ਕਿ ਜਿਹੜੇ ਸਿੰਘ ਸਾਹਿਬ ਤਾਂ ਘਰ ਨੂੰ ਤੋਰੇ, ਤਾਰਾਂ ਤਿੰਨ ਦੇ ਦਿੱਲੀ ਨਾਲ ਜੁੜੀਆਂ ਹੋਈਆਂ ਸੀ, ਨਾਗਪੁਰ ਨਾਲ ਜੁੜੀਆਂ ਹੋਈਆਂ ਸੀ। ਅੱਜ ਕਿਤੇ ਨਾ ਕਿਤੇ ਉਹ ਚਰਚਾ ਸਿੰਘ ਸਾਹਿਬ ਦੇ ਨਾਮ ਦੀ, ਅੱਜ ਫੇਰ ਉਹੀ ਕਿਹਾ ਜਾ ਰਿਹਾ ਕਿ ਇਹੋ ਹੀ ਸਿੰਘ ਸਾਹਿਬ ਉਹਨਾਂ ਕੋਲ ਪਹੁੰਚਿਆ ਜਾਂਦਾ ਵਾ। ਪਹਿਲੋਂ ਸੁਧਾਰ ਕਮੇਟੀ ਜਦੋਂ ਬਣਦੀ ਹੈ, ਉਸ ਤੋਂ ਬਾਅਦ ਵਿੱਚ ਅੱਜ ਸਿੰਘ ਸਾਹਿਬਾਂ ਦੇ ਨਾਮ ਤੇ ਚਰਚਾ, ਕੀ ਲੱਗਦਾ ਸਾਰਾ ਕੁਝ?
ਦੇਖੋ ਜੀ, ਸੁਖਬੀਰ ਬਾਦਲ ਦੀ ਤਾਂ ਆਪਾਂ ਨੂੰ ਅੱਜ ਚਰਚਾ ਹੀ ਨਹੀਂ ਕਰਨੀ ਚਾਹੀਦੀ, ਹਨਾ? ਉਹ ਤਾਂ ਪਹਿਲਾਂ ਹੀ ਭਗੌੜਾ ਹੋਇਆ। ਜਦੋਂ ਆਪਾਂ ਚਰਚਾ ਚ ਜੇ ਬੰਦੇ ਨੂੰ ਲਿਆਉਣੇ ਆ ਤੇ ਇੰਨੇ ਪਵਿੱਤਰ ਸਥਾਨ ਤੇ ਤਾਂ ਮੇਰਾ ਖਿਆਲ ਉਹਦਾ ਨਾਂ ਹੀ ਨਹੀਂ ਆਪਾਂ ਨੂੰ ਲੈਣ ਵਾਲਾ ਹੱਕ ਰਹਿੰਦਾ। ਤਾਂ ਆਪਾਂ ਉਹਨੂੰ ਗੱਲ ਨੂੰ ਛੱਡੀਏ, ਆਪਾਂ ਅਗਾਂਹ ਤੁਰਨ ਦੀ ਕਰੀਏ ਤੇ ਅਗਾਂਹ ਜਿਸ ਤਰੀਕੇ ਨਾਲ ਆਪਾਂ ਹੁਣ ਤੁਰ ਰਹੇ ਆ ਤੇ ਅਗਾਂਹ ਜੋ ਹੋ ਰਿਹਾ ਹਨਾ, ਇਹ ਬਹੁਤ ਅਹਿਮ ਆ ਸਾਡੇ ਵਾਸਤੇ ਤੇ ਉਹਨਾਂ ਨੇ ਜੋ ਕੀਤਾ ਤਾਂ ਹੀ ਆਪਾਂ ਇੱਥੇ ਖੜੇ ਆ ਅੱਜ, ਹਨਾ? ਦੁਬਾਰਾ ਸਾਨੂੰ ਇੱਕ ਸਾਰਿਆਂ ਨੂੰ ਇੱਕ ਉਦਮ ਕਰਨਾ ਪੈ ਰਿਹਾ। ਜੋ ਪਿੱਛੇ ਪੰਜਾਬ ਨੇ ਜੋ ਸੰਤਾਪ ਹੰਢਾਇਆ ਹੈ, ਖਾਸ ਕਰਕੇ ਆ ਪੰਜ ਸਾਲ ਜੋ ਬਾਹਰਲਿਆਂ ਦੀ ਧਾੜਵੀਆਂ ਦੀ ਸਰਕਾਰ ਹੰਢਾਉਣੀ ਪਈ, ਇਸੇ ਕਰਕੇ ਹੰਢਾਉਣੀ ਪਈ ਆਪਾਂ ਨੂੰ ਕਿ ਵੀ ਇਹ ਉਹਨਾਂ ਨੇ ਜੋ ਆਪਾਂ ਨੂੰ ਮਤਲਬ ਰਾਈਟ ਸਹੀ ਰਾਹ ਤੇ ਨਹੀਂ ਰੱਖਿਆ ਜਾਂ ਆਪ ਹੀ ਕਰਾਹੇ ਪੈ ਗਏ। ਸੋ ਆਪਾਂ ਉਸ ਗੱਲ ਦਾ ਧਿਆਨ ਰੱਖੀਏ ਕਿ ਵੀ ਇਹ ਜਿਹਿਆਂ ਨੂੰ ਤਾਂ ਹੁਣ ਪਾਸੇ ਹੀ ਰਹਿਣੇ, ਠੀਕ ਹੈ ਜੀ। ਤੇ ਹਾਂ, ਠੀਕ ਆ ਕਿ ਕਲਾਵਾ ਵੱਡਾ ਕਰਨਾ ਹੈ, ਹੋਰ ਪੰਥ ਦੇ ਲੋਕਾਂ ਨੂੰ ਜੋੜਨਾ ਹੈ ਇਸ ਅਕਾਲੀ ਦਲ 'ਚ। ਤੇ ਇਹ ਅੱਜ ਦਾ ਦਿਨ ਉਸ ਤੁਸੀਂ ਵੇਖਿਓ ਇੱਕ ਸੁਨਾਮੀ ਵਾਂਗੂ ਉੱਠੂਗਾ ਇਸ ਤੋਂ ਬਾਅਦ।
ਕੀ ਰਲੇਵਾਂ ਹੋ ਸਕਦਾ ਹਮ ਖਿਆਲੀਆਂ ਦੇ ਨਾਲ?
ਨਹੀਂ, ਰਲੇਵਾਂ ਕਿਉਂ ਜੀ? ਜਦੋਂ ਇੱਕ ਵਾਰੀ ਹੋ ਹੀ ਗਿਆ, ਅਕਾਲ ਤਖਤ ਸਾਹਿਬ ਤੋਂ ਹੋ ਗਿਆ, ਰਲੇਵਾਂ ਕੀ ਹੈ? ਜਿਹੜਾ ਮਰਜ਼ੀ ਆਵੇ, ਪੰਥ 'ਚ ਕਿਸੇ ਨੇ ਰੋਕ ਤਾਂ ਹੈ ਨਹੀਂ। ਹਾਂ, ਕੋਈ ਇੰਝਾ ਨਹੀਂ ਆਉਣਾ ਚਾਹੀਦਾ ਜਿਹੜਾ ਕੋਈ ਨਰੈਣੂ ਮਹੰਤ ਦਾ ਵਾਰਸ ਹੋਵੇ, ਹਨਾ? ਬਾਕੀ ਤਾਂ ਸਿੱਖ ਹੀ ਹੈਗੇ ਆ, ਸਿੱਖ ਦਾ ਹਰੇਕ ਦਾ ਹੱਕ ਬਣਦਾ ਅਕਾਲੀ ਦਲ ਚ ਆਵੇ ਜੀ, ਉਹ ਮੈਂਬਰ ਦੇ ਤੌਰ ਤੇ ਐਨਰੋਲ ਹੋਵੇ, ਆਪਦਾ ਕੰਮ ਕਰੇ, ਇੱਥੇ ਮਿਹਨਤ ਕਰਕੇ ਵਿਖਾਵੇ। ਆ ਜਿੰਨੇ ਵੀਰ ਇੱਥੇ ਆਏ ਹੋਏ ਆ, ਇਹਨਾਂ ਨੇ ਕਾਪੀਆਂ ਭਰੀਆਂ, ਮਿਹਨਤ ਕੀਤੀ ਆ, ਆਪਦਾ ਆਪਦਾ ਹੱਕ ਕਮਾਇਆ ਇੱਥੇ ਆਉਣ ਵਾਸਤੇ, ਹਨਾ? ਤੇ ਉਵੇਂ ਇਹ ਕਮਾਈ ਕਰਨੀ ਪੈਣੀ ਆ ਤੇ ਹਰੇਕ ਕੋਈ ਆ ਸਕਦਾ। ਪੰਥ ਦਾ ਪੰਥ ਦੇ ਤਾਂ ਦਰ ਖੁੱਲੇ ਹੈਗੇ ਆ ਹਰੇਕ।
ਬਰਾੜ ਸਾਹਿਬ, ਚਰਚਾ ਕਿਹੜੇ ਨਾਮ ਤੇ ਆ? ਵੈਸੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਨਾਮ ਤੇ ਚਰਚਾ ਹੋਈ, ਬੀਬਾ ਸਤਵੰਤ ਕੌਰ ਜੀ ਦੇ ਨਾਮ ਤੇ ਚਰਚਾ ਹੋਈ, ਕੀ ਲੱਗਦਾ ਕੌਣ ਆ ਸਕਦਾ ਪ੍ਰਧਾਨ?
ਵੇਖੋ, ਇਹ ਤਾਂ ਹੁਣ ਅਗਾਂਹ ਸਮੇਂ ਨੇ ਦੱਸਣਾ, ਪਰ ਵੱਡੀ ਗੱਲ ਆ ਕਿ ਹੇਠੋਂ ਸਾਰਾ ਪ੍ਰੋਸੈਸ ਵੇਖੋ, ਚਾਹੇ ਸਰਕਲ ਡੈਲੀਗੇਟ ਸੀਗੇ, ਚਾਹੇ ਅਗਾਂਹ ਸਟੇਟ ਡੈਲੀਗੇਟ ਸੀਗੇ, ਚਾਹੇ ਜ਼ਿਲ੍ਹੇ ਦੇ ਡੈਲੀਗੇਟਸ ਹੈਗੇ ਆ, ਉਹ ਸਾਰੇ ਇੱਕ ਨਾ ਜਮਹੂਰੀ ਪ੍ਰੋਸੈਸ 'ਚ ਚੁਣੇ ਗਏ ਆ, ਜਿਹੜਾ ਕਿ ਸਾਰਾ ਤਰੀਕਾਕਾਰ ਇੱਕ ਵਾਰੀ ਖਤਮ ਕਰ ਦਿੱਤਾ ਗਿਆ ਸੀ ਪਹਿਲਾਂ, ਉਹ ਦੁਬਾਰਾ ਸੁਰਜੀਤ ਹੋਇਆ। ਤੇ ਆਪਾਂ ਆਸ ਕਰਦੇ ਹਾਂ ਵੀ, ਆਸ ਕੀ ਕਰਦੇ ਹਾਂ, ਹੁਣ ਪੱਕਾ ਹੀ ਪਤਾ ਹੈ ਜਿਸ ਤਰੀਕੇ ਨਾਲ ਆਪਾਂ ਚੱਲ ਰਹੇ ਹਾਂ ਕਿ ਇਸੇ ਤਰੀਕਾ ਨਾਲ ਅਗਾਂਹ ਹੋਊਗਾ। ਜਿਹੜੇ ਆਪਾਂ ਨੂੰ ਸੀਗੀਆਂ ਗੱਲਾਂ ਕਿ ਵੀ ਇਹ ਨਹੀਂ ਹੋ ਰਿਹਾ ਸੀ, ਸਾਰਾ ਜਮਹੂਰੀ ਸਿਸਟਮ ਖਤਮ ਹੋ ਗਿਆ ਸੀ ਅਕਾਲੀ ਦਲ ਚੋਂ, ਅੱਜ ਉਹ ਦੁਬਾਰਾ ਵਿਖਾਤਾ ਹੈ ਕਿ ਪੰਜ ਮੈਂਬਰੀ ਕਮੇਟੀ ਨੇ ਕਿ ਉਹ ਦੁਬਾਰਾ ਖੜਾ ਕੀਤਾ ਜਾ ਸਕਦਾ।
ਦੋ ਤਰੀਕ ਨੂੰ ਕਿਹਾ ਗਿਆ ਸੀ ਕਿ ਚਾਰੇ ਸਾਰੇ ਚੁੱਲ੍ਹੇ ਸਮੇਟ ਕੇ ਤੇ ਇੱਕ ਥਾਂ ਇਕੱਠੇ ਹੋ ਜਾਓ, ਅਕਾਲ ਤਖਤ ਸਾਹਿਬ ਦੇ ਥੱਲੇ ਆ ਜਾਓ। ਕੀ ਸਾਰੇ ਚੁੱਲ੍ਹੇ ਸਮੇਟੇ ਜਾ ਸਕਦੇ ਆ? ਅੱਜ ਇਹਨੂੰ ਕੀ ਕਵਾਂਗੇ, ਇੱਕ ਵੱਖਰਾ ਚੁੱਲ੍ਹਾ ਕਿ ਜਾਂ ਨਵੇਂ ਅਕਾਲੀ ਦਲ ਦੇ ਪੁਨਰਸਥਿਤੀ, ਜਿਹੜਾ ਪਹਿਲੋਂ ਕਿਹਾ ਸੀ? ਇਹਨੂੰ ਅਕਾਲੀ ਦਲ ਬਾਦਲ ਖਾਸ ਕਰਕੇ ਤੰਜ ਕੱਸ ਰਿਹਾ, ਮਾਫ ਕਰਨਾ, ਬਾਰ-ਬਾਰ ਉਹ ਜ਼ਿਕਰ ਆਉਣਾ ਕਿ ਉਹ ਵੀ ਇੱਕ ਸਿਆਸੀ ਪਾਰਟੀ ਆ ਤੇ ਸਿਆਸੀ ਜਮਾਤ ਤੁਸੀਂ ਲੈ ਕੇ ਆ ਰਹੇ।
ਮੇਰੇ ਖਿਆਲ ਜੀ ਉਹਨੂੰ ਹੁਣ ਚੁੱਲ੍ਹਾ ਨਾ ਆਪਾਂ ਆਖੀਏ ਹਨਾ, ਉਹ ਤਾਂ ਇੱਟਾਂ ਹੀ ਰਹਿ ਗਈਆਂ ਤੇ ਅੱਗ ਤਾਂ ਨਿਬੜ ਗਈ ਆ ਉਹਦੀ, ਤੇ ਉਹਨੂੰ ਉਹਦਾ ਸਮੇਟੇ ਪਿਆ ਹਨਾ, ਉਹ ਤਾਂ ਜਿੱਦਣ ਮਰਜ਼ੀ ਸਮੇਟਿਆ ਜਾਊਗਾ। ਤੇ ਆਪਾਂ ਵਾਰੀ-ਵਾਰੀ ਉਹਨਾਂ ਤੇ ਨਾ ਆਈਏ, ਐਡੇ ਪਵਿੱਤਰ ਸਥਾਨ ਤੇ ਖੜੇ ਆ, ਇੱਕ ਪ੍ਰਧਾਨ ਤੇ ਉਹਦੇ ਪੰਜ ਦਸ ਬੰਦੇ ਅੜੇ ਵੇ ਆ ਤਾਂ ਕੀ ਕਹਿਣਾ, ਬਾਕੀ ਪੰਥ ਤਾਂ ਸਾਰਾ ਇੱਥੇ ਆ ਕੇ ਇਕੱਠਾ ਹੋ ਹੀ ਗਿਆ।
ਸਤਲੁਜ ਦਾ ਕੀ ਯੋਗਦਾਨ ਹੋਊਗਾ ਇਸ ਅਕਾਲੀ ਦਲ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਲੀਡਰਸ਼ਿਪ ਲੈ ਕੇ ਆਓਗੇ ਤੁਸੀਂ?
ਦੇਖੋ, ਆਪਾਂ ਨੇ ਨਾਲ ਬਹੁਤ ਨੌਜਵਾਨ ਜੁੜੇ ਹੋਏ ਆ, ਆਪਾਂ ਬਹੁਤ ਵੱਡੀ ਗਿਣਤੀ 'ਚ ਡੈਲੀਗੇਟਸ, ਸਟੇਟ ਡੈਲੀਗੇਟ ਹੈਗੇ ਆ ਆਪਾਂ ਪਾਏ, ਤੇ ਉਹਨਾਂ ਨੂੰ ਉਤਸ਼ਾਹਿਤ ਕਰਾਂਗੇ ਕਿ ਵੀ ਤੁਸੀਂ ਜੋ ਅੱਜ ਡਾਇਰੈਕਸ਼ਨ ਦਿੱਤੀ ਜਾਂਦੀ ਹੈ, ਜੋ ਸੇਧ ਦਿੱਤੀ ਜਾਂਦੀ ਹੈ, ਉਹਦੇ ਤੇ ਪਹਿਰਾ ਦਿਓ ਤੇ ਹਰ ਸੰਘਰਸ਼ 'ਚ, ਹਰ ਇੱਕ ਲਾਮਬੰਦੀ 'ਚ ਸ਼ਾਮਲ ਹੋਵੋ। ਤੇ ਇਹਨਾਂ ਕਿਉਂਕਿ ਮਿਸਲ ਦੇ ਵਿੱਚ ਜ਼ਿਆਦਾਤਰ ਇੱਕ ਮੈਨੂੰ ਛੱਡ ਕੇ ਜ਼ਿਆਦਾਤਰ ਨੌਜਵਾਨ ਹੀ ਹੈਗੇ ਆ, ਤੇ ਉਹ ਨੌਜਵਾਨ ਅਗਾਂਹ ਭਵਿੱਖ ਹੈਗੇ ਆ ਪੰਜਾਬ ਦਾ, ਤੇ ਹੋਰ ਨੌਜਵਾਨਾਂ ਨੂੰ ਵੀ ਮਿਸਲ ਜੋੜਦੀ ਰਹੂਗੀ ਤੇ ਜੋ ਪੰਜਾਬ ਦਾ ਹੱਕ ਤੇ ਬਿਰਤਾਂਤ ਆ ਉਹਦੇ ਵਾਸਤੇ ਲੜਦੀ ਰਹੂਗੀ, ਤੇ ਅੰਦਰ ਜਿਹੜੇ ਸੂਝਵਾਨ ਨੌਜਵਾਨ ਹੈਗੇ ਆ ਜਿਹੜੇ ਕਿ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ ਆ, ਉਹਨਾਂ ਨੂੰ ਅਕਾਲੀ ਰਾਜਨੀਤੀ ਦਾ ਹਿੱਸਾ ਬਣਾਉਂਦੀ ਰਹੂਗੀ।